ਹਾਂਜੀ, ਅੱਜ ਜੱਜ ਮਸਾਜਰ ਬਹੁਤ ਸੀਨੀਅਰ ਮੇਰੇ ਵੀਰ ਜੀ ਸਾਡੇ ਕੋਲ ਆਏ ਸੀ। ਸੋ ਅਸੀਂ ਬੂਟਾ ਜਿਹੜੇ ਸਾਰੇ ਪੰਜਾਬ ਪੱਧਰ ਤੇ ਹੀ ਲਗਾ ਰਹੇ ਹਾਂ। ਅੱਜ ਬਹੁਤ ਵਧੀਆ ਹਰੇ ਭਰੇ ਬੂਟੇ, ਇੱਕ ਨਿੰਮ ਹੈ, ਇੱਕ ਹੋਰ ਬਿਰਛ ਹੈ ਬਹੁਤ ਪਿਆਰਾ। ਸੋ ਅੱਜ ਅਸੀਂ ਸਾਡੇ ਫਾਰਮ ਹਾਊਸ ਪਿੰਡ ਭੰਗਝੜੀ ਵਿਖੇ ਲਗਾ ਰਹੇ ਹਾਂ। ਸੋ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਪੌਦੇ ਲਗਾਈਏ, ਪੰਜਾਬ ਬਚਾਈਏ। ਅੱਜ ਹਰੀ ਭਰੀ ਹਰਿਆਲੀ, ਉਹਨੂੰ ਮੁੱਖ ਰੱਖਦਿਆਂ ਹੋਇਆਂ ਜੱਜ ਮਸਾਜਰ ਜੀ ਔਰ ਮੈਂ ਤੁਹਾਡਾ ਸੇਵਾਦਾਰ ਮਾਲਵੇ ਦੀ ਮਹਿਕ ਸਤਪਾਲ ਸਿੰਘ ਸਫਰੀ ਆਪਣੇ ਫਾਰਮ ਤੇ ਪੌਦੇ ਲਗਾਉਣ ਜਾ ਰਹੇ ਹਾਂ। ਸਾਰੇ ਵੀਰਾਂ ਦਾ ਬਹੁਤ ਪਿਆਰ ਮਿਲ ਰਿਹਾ ਹੈ। ਦੇਸ਼ਾਂ ਵਿਦੇਸ਼ਾਂ 'ਚ ਵਸਦੇ ਪੰਜਾਬੀ ਨੌਜਵਾਨ ਵੀਰੋ, ਇਹ ਪੰਜਾਬ ਤੁਹਾਡੇ ਕਰਕੇ ਹੈ, ਅੰਮ੍ਰਿਤਪਾਲ ਕਰਕੇ ਹੈ, ਭਾਈ ਸਰਬਜੀਤ ਸਿੰਘ ਜੀ ਕਰਕੇ ਹੈ। ਇਹ ਪੰਜਾਬ ਸਦਾ ਹੀ ਪਿਆਰ ਕਰਦਾ ਹੈ। ਮਨੁੱਖਤਾ ਦੀ ਸੇਵਾ ਬਹੁਤ ਵੱਡਾ ਧਰਮ ਹੈ। ਸੋ ਆਓ ਜੀ, ਅਸੀਂ ਅੱਜ ਪੌਦੇ ਲਗਾ ਰਹੇ ਹਾਂ।